ਤਾਂ ਬਹੁਤ ਜਿਆਦੇ ਸੁਪਨੇ ਸੀਗੇ ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ ਸਿੱਧੂ ਮੂਸੇਵਾਲੇ ਦੇ ਪਿੰਡ ਵਿੱਚ ਅੱਜ ਅਰੀਸ਼ਾਨ ਹਸਪੀਟਲ ਦਾ ਨੀਰਖਸ ਮਾਗਮ ਮਾਤਾ ਚਰਨ ਕੌਰ ਤੇ ਸਰਦਾਰ ਬਲਕੋਤ ਸਿੰਘ ਸਿੱਧੂ ਨੇ ਕੀਤਾ ਜਿਸ ਵਿੱਚ ਉਹਨਾਂ ਨੇ ਆਪਣੇ 5 ਸਾਲ ਦੇ ਕੀਤੇ ਹੋਏ ਕੰਮਾਂ ਨੂੰ ਵੀ ਲੋਕਾਂ ਨੂੰ ਜਾਣੂ ਕਰਵਾਉਣਾ ਸੁਭਦੇ ਤਾਂ ਬਹੁਤ ਜਾਦੇ ਸੁਪਨੇ ਸੀਗੇ ਪਰ ਇਹ ਜਿਹੜਾ ਹੈਗਾ ਸੀਗਾ ਬਣਾ ਡਿਸਪੈਂਸਰੀ ਵਾਲਾ ਇਹ ਕਾਫੀ ਸਮੇਂ ਤੋਂ ਲਟਕਿਆ ਪਿਆ ਸੀ ਤੇ ਅੱਜ ਮਤਲਬ ਐਮਐਲਏ ਸਾਹਿਬ ਆਏ ਤਾਂ ਚਲ ਸਾਡੀ ਸਹਿਮਤੀ ਦੇ ਨਾਲ ਅਸੀਂ ਅੱਜ ਉਹਦਾ ਜਿਹੜਾ ਬੂਰ ਪਿਆ ਉਸ ਨੂੰ ਪੂਰਾ ਹੋਇਆ ਤੇ ਜਿਸ ਨਾਲ ਲੋਕ ਸਾਰੀਆਂ ਸੁਖ-ਸੁਹੂਲਤਾਂ ਲੈ ਸਕਣਗੇ ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ ਤੇ ਉਹ ਅੱਜ ਸਾਡਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ ਅਜੇ ਵੀ ਜਣੀ ਕਿ ਕਾਫੀ ਸੁਹੂਲਤਾਂ ਤੋਂ ਵਾਂਝਾ ਸਾਡਾ ਪਿੰਡ ਹੈ ਇਸੇ ਕਰਕੇ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਹ ਇੱਕ ਸੈਲੀਬ੍ਰਿਟੀ ਦਾ ਪਿੰਡ ਹੈ ਇੱਥੇ ਦੂਰ ਦੂਰ ਤੋਂ ਚੱਲ ਕੇ ਲੋਕ ਆਉਂਦੇ ਆਂ ਬਾਹਰਲੇ ਦੇਸ਼ਾਂ ਤੋਂ ਲੋਕ ਆਉਂਦੇ ਆਂ ਤੇ ਸਾਡੇ ਪਿੰਡ ਦੇ ਵਾਲੇ ਵੱਤ ਤੋਂ ਵੱੱਤੇ ਅੰਦਰ ਦਿੱਤਾ